ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Gurwinder Dairy farm page ਤੇ ਤੇ YouTube channel ਤੇ। ਆਪਾਂ ਖੜੇ ਹਾਂ ਪਿੰਡ ਜੋਧਪੁਰ, ਜਿੱਥੇ ਏਮਜ ਹਸਪੀਟਲ ਬਣਿਆ ਹੋਇਆ ਜੀ, ਤੇ ਤੁਹਾਨੂੰ ਦਿਖਾ ਰਹੇ ਹਾਂ ਆਹ ਝੋਟੀ ਆ ਜਿਹੜੀ, ਦੇਖੋ ਕਿੰਨੀ ਚੰਗੀ ਆ। ਤੇ ਇਹਨਾਂ ਨੂੰ ਅੱਗੇ ਆ ਜਿਹੜੀ ਇਹ ਬਾਈ ਨੇ ਦੱਸ ਪਾਈ ਸੀ ਇਹਨੇ ਵੀ ਇਹ ਝੋਟੀ ਨਹੀਂ ਰਹਿੰਦੀ ਤਾਂ ਵੀ ਡਾਕਟਰ ਨਾਲ ਕੰਟੈਕਟ ਕਰ ਲਓ। ਤੇ ਹੁਣ ਇਹ ਜਿਹੜੀ ਗੱਭਣ ਆ, ਇਹ 5-6 ਮਹੀਨਿਆਂ ਦੀ ਹੋ ਚੁੱਕੀ ਆ ਤੇ ਉਸ ਤੋਂ ਬਾਅਦ ਸਮਾਂ ਨਹੀਂ ਲੱਗਿਆ ਤੇ ਅੱਜ ਸਮਾਂ ਲੱਗਿਆ ਤੇ ਇਹਦੀ ਵੀਡੀਓ ਬਣਾ ਰਹੇ ਹਾਂ, ਜਿੱਥੇ ਏਮਜ ਹਸਪੀਟਲ ਆ ਪਿੰਡ ਜੋਧਪੁਰ ਪਾਖਰ, ਪਾਖਰ ਹੈ ਇਕੱਲਾ ਜੋਧਪੁਰ, ਜੋਧਪੁਰ ਰੋਮਾਣਾ, ਸੌਰੀ ਜੋਧਪੁਰ ਰੋਮਾਣਾ, ਡੱਬ ਵਾਲੀ ਰੋਡ ਤੇ। ਹੁਣ ਇਹ 5-6 ਮਹੀਨਿਆਂ ਦੀ ਗੱਭਣ ਹੋ ਚੁੱਕੀ। ਆਪਾਂ ਇਹਦੇ ਟੀਕਾ ਭਰਿਆ ਸੀ ਤੇ ਨੰਬਰ ਆਪਣਾ ਹੈਗਾ ਜੀ 9463355191। ਤੇ ਬਾਈ ਵੇਚਣ ਨੂੰ ਤਿਆਰ ਸੀ, ਜਮਾਂ ਅੱਕ ਚੁੱਕੇ ਸੀ, ਕਹਿੰਦੇ ਵੀ ਰਹਿੰਦੀ ਨਹੀਂ, ਬਹੁਤ ਟਰੀਟਮੈਂਟ ਕਰਾਇਆ ਸੀ ਇਹਨਾਂ ਨੇ। ਤੇ ਉਸ ਤੋਂ ਬਾਅਦ ਇਹਨੇ ਦੱਸ ਪਾਈ, ਇਹਨੇ ਇੱਕ ਬਾਈ ਇੱਧਰ ਰਹਿੰਦੇ ਆ ਜੋਧਪੁਰ, ਇਹਨਾਂ ਦੇ ਪਿੰਡ ਹੀ ਰਹਿੰਦੇ, ਉਹਨਾਂ ਨੂੰ ਪਾਈ ਸੀ। ਉਹਨਾਂ ਕੋਲੇ ਦੋ ਮੱਝਾਂ ਨਹੀਂ ਰਹਿੰਦੀਆਂ ਸੀ, ਉਹ ਗੱਭਣਾਂ ਹੋਊਗਾ। ਇੱਕ ਮਤੀ ਦਾਸ ਨਗਰ 'ਚ ਰਹਿੰਦੇ ਆ, ਉਹਨਾਂ ਕੋਲੇ।